ਫਿਰੋਜ਼ਪੁਰ ਦੇ ਵਿੱਚ ਅੱਜ ਇੱਥੋਂ ਬੱਸ ਸਟੈਂਡ ਤੋਂ ਬਿਆਸ ਦੇ ਲਈ ਤੇ ਬੱਸ ਜਿਹੜੀ ਹੈ ਉਹ ਰਵਾਨਾ ਕੀਤੀ ਜਾਊਗੀ। ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਟਰਾਂਸਪੋਰਟ ਮੰਤਰੀ ਪੰਜਾਬ, ਉਹਨਾਂ ਦੇ ਵੱਲੋਂ ਹਰੀ ਝੰਡੀ ਦੇ ਕੇ ਜਿਹੜਾ ਇਸ ਬੱਸ ਨੂੰ ਰਵਾਨਾ ਕੀਤਾ ਜਾਣਾ ਹੈ। ਦੇਖ ਸਕਦੇ ਹੈਗੇ ਹੋ ਸਰਕਾਰ ਦੇ ਵੱਲੋਂ ਜਿਹੜੀ ਫਿਰੋਜ਼ਪੁਰ ਦੇ ਡਿਪੂ ਤੋਂ ਜਿਹੜੀ ਫਿਰੋਜ਼ਪੁਰ ਤੋਂ ਡੇਰਾ ਬਿਆਸ ਦੇ ਲਈ ਜਿਹੜੀ ਬੱਸ ਹੈ ਉਹ ਸ਼ੁਰੂ ਕੀਤੀ ਗਈ ਹੈਗੀ ਹੈ। ਇੱਥੋਂ ਜਿਹੜੀ ਹੈ ਰੂਟ ਤੋਂ ਜਾਇਆ ਕਰੇਗੀ। ਪਹਿਲਾਂ ਇਸ ਰੂਟ ਦੇ ਉੱਪਰ ਜਿਹੜੀ ਇਹ ਬੱਸ ਨਹੀਂ ਸੀਗੀ ਔਰ ਇਸ ਬੱਸ ਨੂੰ ਜਿਹੜਾ ਹੈ ਉਹ ਅੱਜ ਲਾਲਜੀਤ ਸਿੰਘ ਭੁੱਲਰ, ਟਰਾਂਸਪੋਰਟ ਮੰਤਰੀ ਪੰਜਾਬ, ਉਹਨਾਂ ਦੇ ਵੱਲੋਂ ਝੰਡੀ ਦੇ ਕੇ ਜਿਹੜਾ ਹੈ ਅੱਜ ਰਵਾਨਾ ਕੀਤਾ ਜਾਊਗਾ। ਔਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਸਜਾਇਆ ਗਿਆ ਹੈਗਾ ਇਸ ਬੱਸ ਨੂੰ। ਹਾਲਾਂਕਿ ਫਿਰੋਜ਼ਪੁਰ ਡਿਪੂ ਤੋਂ ਕਈ ਰੂਟਾਂ ਦੇ ਉੱਪਰ ਜਿਹੜੀਆਂ ਬੱਸਾਂ ਨੇ ਉਹ ਚੱਲਦੀਆਂ ਹੈਗੀਆਂ ਸੀਗੀਆਂ, ਪਰ ਸਿੱਧੀ ਡੇਰਾ ਬਿਆਸ ਨੂੰ ਜਿਹੜੀ ਬੱਸ ਹੈ ਉਹ ਨਹੀਂ ਜਾਂਦੀ ਹੈਗੀ ਸੀਗੀ। ਤਾਂ ਹੁਣ ਡੇਰਾ ਬਿਆਸ ਨੂੰ ਜਿਹੜੀ ਹੈ ਬੱਸ ਹੈ ਉਹ ਜਾਇਆ ਕਰੇਗੀ। ਤਾਂ ਲਾਲਜੀਤ ਸਿੰਘ ਭੁੱਲਰ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਇਸ ਦਾ ਉਦਘਾਟਨ ਹੈ ਜਿਹੜਾ ਹਰੀ ਝੰਡੀ ਦੇ ਕੇ ਜਿਹੜਾ ਇਸ ਨੂੰ ਰਵਾਨਾ ਕੀਤਾ ਜਾਊਗਾ। ਤੁਸੀਂ ਬੱਸ ਦੇਖ ਸਕਦੇ ਹੋ, ਪਨ ਬੱਸ ਜਿਹੜੀ ਫਿਰੋਜ਼ਪੁਰ ਡਿਪੂ ਦੇ ਵਿੱਚ ਇਹ ਜਿਹੜੀ ਬੱਸ ਹੈਗੀ ਹੈ, ਫੁੱਲਾਂ ਨਾਲ ਜਿਹੜਾ ਇਸ ਬੱਸ ਨੂੰ ਸਜਾਇਆ ਗਿਆ ਹੈਗਾ। ਤਾਂ ਖੁਦ ਜਿਹੜਾ ਇੱਥੇ ਪਹੁੰਚ ਰਹੇ ਹੈਗੇ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਇਸ ਬੱਸ ਨੂੰ ਰਵਾਨਾ ਕੀਤਾ ਜਾਣਾ ਹੈਗਾ। ਤਸਵੀਰ ਤੁਹਾਨੂੰ ਦਿਖਾ, ਤਸਵੀਰ ਹੈਗੇ ਆ ਔਰ ਪੰਜਾਬ ਔਰ ਉਹ ਕੀਤਾ ਜਾ ਰਿਹਾ ਹੈਗਾ ਕਿ ਡੇਰਾ ਬਿਆਸ ਨੂੰ ਜਿਹੜੀ ਹੈ ਬੱਸ ਹੈ ਉਹ ਚੱਲਿਆ ਕਰੇਗੀ। ਹਾਲਾਂਕਿ ਪੰਜਾਬ ਸਰਕਾਰ ਦੇ ਪਹਿਲਾਂ ਹੀ ਸਫ਼ਰ ਜਿਹੜਾ ਹੈ ਹੋਇਆ। ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਬੱਸ ਦੀ, ਜਿਹੜੀ ਬੱਸ ਜਿਹੜੀ ਪਨ ਬੱਸ ਦੀ ਹੈਗੀ ਹੈ ਔਰ ਇਹ ਬੱਸ ਜਿਹੜੀ ਫਿਰੋਜ਼ਪੁਰ ਤੋਂ ਜਿਹੜੀ ਹੁਣ ਚੱਲਿਆ ਕਰੇਗੀ ਡੇਰਾ ਬਿਆਸ ਦੇ ਲਈ ਔਰ ਜਿਹੜੀ ਲਾਲਜੀਤ ਸਿੰਘ ਭੁੱਲਰ ਵੱਲੋਂ ਜਿਹੜੀ ਹੈ ਝੰਡੀ ਹੈ ਉਹ ਦਿੱਤੀ ਜਾਣੀ ਹੈਗੀ ਹੈ। ਤਾਂ ਪਨ ਬੱਸ ਦੀ ਬੱਸ ਹੈਗੀ ਹੈ ਔਰ ਬੱਸ ਦੇ ਜਿਹੜੀ ਇੱਥੋਂ ਰਵਾਨਾ ਹੋਏਗੀ, ਇਹ ਵੱਖ-ਵੱਖ ਥਾਵਾਂ ਤੋਂ ਹੁੰਦੀ ਹੋਈ।
30510।
ਬਿਆਸ, ਡੇਰਾ ਬਿਆਸ ਜਿਹੜੀ ਹੈ
ਇਹ ਉਹ 30510, 3501।
ਬਿਆਸ ਜਾਂਦੇ ਹੈਗੇ ਆ, ਉਹਨਾਂ ਵਾਸਤੇ ਜਿਹੜੀ ਹੈ ਬੱਸ ਸਰਵਿਸ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਬਿਆਸ ਲਿਖਿਆ ਹੋਇਆ ਔਰ ਇਸ ਫਿਰੋਜ਼ਪੁਰ ਡਿਪੂ ਤੋਂ ਜਿਹੜੀ ਫਿਰੋਜ਼ਪੁਰ ਸ਼ਹਿਰ ਦੇ ਬੱਸ ਸਟੈਂਡ ਤੋਂ ਜਿਹੜੀ ਹੈ ਉਹ ਚੱਲਣੀ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੈਗੇ ਹੋ ਫਿਰੋਜ਼ਪੁਰ ਤੋਂ ਡੇਰਾ ਬਿਆਸ ਦੇ ਲਈ ਜਿਹੜੀ ਬੱਸ ਹੈ ਉਹ ਇੱਥੋਂ ਸ਼ੁਰੂ ਕੀਤੀ ਗਈ ਹੈ। ਔਰ ਡੇਰਾ ਬਿਆਸ ਦੇ ਜਾਣ ਵਾਲੇ ਸ਼ਰਧਾਲੂਆਂ ਨੂੰ ਜਿਹੜੇ ਹੈ ਉਹਨਾਂ ਵਾਸਤੇ ਜਿਹੜੀ ਸਹੂਲਤ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਜਾ ਰਹੇ ਹੋ?
ਫਿਰੋਜ਼ਪੁਰ ਦਾ ਵਸਨੀਕ ਹਾਂ। ਮੈਂ ਅੱਜ ਡੇਰਾ ਬਿਆਸ ਲਈ ਜਿਹੜਾ ਉਪਰਾਲਾ ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਬਦੌਲਤ ਜੋ ਫਿਰੋਜ਼ਪੁਰ ਤੋਂ ਸਾਡੀ ਬਹੁਤ ਵੱਡੀ ਮੰਗ ਸੀ ਪਿਛਲੇ ਲੰਮੇ ਸਮੇਂ ਤੋਂ, ਜੋ ਡੇਰਾ ਬਿਆਸ ਵਾਸਤੇ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਅਸੀਂ ਮੰਤਰੀ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਵੱਲੋਂ ਜਿਹੜੀ ਇਹ ਸਰਵਿਸ ਸ਼ੁਰੂ ਕੀਤੀ ਗਈ ਹੈ, ਰੂਟ ਬਣਾਇਆ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਸੋਹਣਾ ਕੰਮ ਕੀਤਾ ਜੀ ਸਰਕਾਰ ਨੇ, ਜੋ ਹੈ ਆਹ ਰੂਟ ਬੱਸ ਚਲਾਈ ਹੈ ਬਿਆਸ ਨੂੰ, ਬਹੁਤ ਵਧੀਆ ਕੰਮ ਕੀਤਾ ਜੀ।
ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਰਣਬੀਰ ਸਿੰਘ ਭੁੱਲਰ ਜੀ, ਨਾਲ ਨਰੇਸ਼ ਕਟਾਰੀਆ ਜੀ, ਸਰਦਾਰ ਫੌਜਾ ਸਿੰਘ ਸਰਾਰੀ ਜੀ, ਰਜਨੀਸ਼ ਦਹੀਆ ਜੀ, ਇਹਨਾਂ ਸਾਰੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਦੀ ਬੜੀ ਵੱਡੀ ਮੰਗ ਸੀ ਕਿ ਫਿਰੋਜ਼ਪੁਰ ਤੋਂ ਵਾਇਆ ਜੀਰਾ, ਤਰਨਤਾਰਨ, ਬਿਆਸ ਨੂੰ, ਰਾਧਾ ਸੁਆਮੀ ਡੇਰੇ ਨੂੰ ਬੱਸ ਚਲਾਈ ਜਾਵੇ। ਇੱਥੋਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਸੇਵਾ ਕਰਨ ਜਾਂਦੀ ਆ। ਤੇ ਅੱਜ ਇੱਥੋਂ ਸਾਡੇ ਫਿਰੋਜ਼ਪੁਰ ਸ਼ਹਿਰ ਤੋਂ ਅਸੀਂ ਬੱਸ ਚਲਾਈ ਆ ਡੇਰਾ ਬਿਆਸ ਨੂੰ ਵਾਇਆ ਜੀਰਾ, ਜਿਹਦੇ ਨਾਲ ਚਾਰ ਪੰਜ ਹਲਕੇ ਕਵਰ ਹੋਣਗੇ ਤੇ ਸਾਡੀਆਂ ਭੈਣਾਂ ਜਿਹੜਾ ਕਿ ਫ੍ਰੀ ਲੇਡੀ ਸਵਾਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਵੱਲੋਂ ਸਫ਼ਰ ਜਿਹੜਾ ਦਿੱਤਾ ਜਾ ਰਿਹਾ ਬੀਬੀਆਂ ਨੂੰ, ਉਹਦਾ ਫਾਇਦਾ ਲੈਣਗੀਆਂ। ਸਾਡੇ ਭਰਾ ਵੀ ਜਿਹੜੇ ਸੇਵਾ ਕਰਨ ਜਾਂਦੇ ਆ, ਉਹ ਰੋਜ਼ਾਨਾ ਡੇਰੇ ਬਿਆਸ ਆਪਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਾਉਣ ਲਈ, ਸੇਵਾ ਕਰਨ ਲਈ ਰੋਜ਼ਾਨਾ ਜਾ ਸਕਣਗੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਫਾਜ਼ਿਲਕਾ ਤੋਂ ਵੀ ਡੇਰੇ ਬਿਆਸ ਲਈ ਜਿਹੜੀ ਬੱਸ ਚਲਾਵਾਂਗੇ। ਫਾਜ਼ਿਲਕਾ ਤੋਂ ਵਾਇਆ ਗੁਰੂ ਹਰਸਹਾਏ, ਫੇਰ ਫਿਰੋਜ਼ਪੁਰ ਹੁੰਦੀ ਹੋਈ ਡੇਰੇ ਬਿਆਸ ਨੂੰ ਬੱਸ ਜਾਊਗੀ, ਤਾਂ ਜੋ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਡੇਰੇ ਬਿਆਸ ਨੂੰ ਮੰਨਣ ਵਾਲੀਆਂ ਸੰਗਤਾਂ ਨੇ, ਉਹਨਾਂ ਨੂੰ ਬੱਸ ਦਾ ਕਰਕੇ ਇਹ ਨਾ ਹੋਵੇ ਵੀ ਬੱਸ ਕਰਕੇ ਉਹਨਾਂ ਦੇ ਜਾਣ ਦੇ ਵਿੱਚ ਦਿੱਕਤ ਆਵੇ। ਬੱਸ ਚੱਲੂਗੀ ਤੇ ਡੇਰੇ ਬਿਆਸ ਨੂੰ ਸੰਗਤ ਇੱਥੋਂ ਰੋਜ਼ਾਨਾ ਆਪਦੀਆਂ ਸੇਵਾਵਾਂ ਕਰਨ, ਗੁਰੂ ਸਿਮਰਨ ਕਰਨ, ਉਹ ਸਾਰਾ ਕੁਝ ਆਪਦਾ ਧਿਆਉਣ, ਆਪਣੇ ਮਨ ਦੀਆਂ ਮੁਰਾਦਾਂ ਪਾਉਣ, ਉਹ ਡੇਰੇ ਬਿਆਸ ਜਾ ਸਕਣਗੇ।
ਟਰਾਂਸਪੋਰਟ ਵਿਭਾਗ ਦੇ ਵੱਲੋਂ ਜਿਹੜਾ ਹੈਗਾ ਫ੍ਰੀ ਮਹਿਲਾਵਾਂ ਨੂੰ ਸਰਵਿਸ ਦਿੱਤੀ ਜਾ ਰਹੀ ਹੈਗੀ ਆ, ਤਾਂ ਪੰਜਾਬ ਸਰਕਾਰ ਦੇ ਵੱਲੋਂ ਹਾਲੇ ਤੱਕ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਆ ਉਹ ਸਬਸਿਡੀ ਜਿਹੜੀ ਨਹੀਂ ਦਿੱਤੀ ਗਈ, ਜਿਸ ਦੇ ਨਾਲ ਕਾਫੀ ਜਿਹੜਾ 500 ਕਰੋੜ ਰੁਪਏ ਦੇ ਕਰੀਬ ਜਿਹੜਾ ਦੇਣਾ ਬਣਦਾ ਹੈਗਾ ਜੀ।
ਦੇਖੋ, ਜਦੋਂ ਫ੍ਰੀ ਲੇਡੀ ਸਵਾਰੀ ਦਾ ਜਿਹੜਾ ਸਫ਼ਰ ਆ, ਉਹ ਸਾਡੀ ਸਰਕਾਰ ਨੇ, ਮਾਨ ਸਰਕਾਰ ਨੇ ਟਰਾਂਸਪੋਰਟ ਵਿਭਾਗ ਨੂੰ ਪੈਸੇ ਦੇਣੇ ਹੁੰਦੇ ਆ। ਉਹਦੇ ਚੋਂ ਸਮੇਂ-ਸਮੇਂ ਤੇ ਪੈਸੇ ਆਉਂਦੇ ਰਹਿੰਦੇ ਆ, ਜਿਹੜੀਆਂ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੇ ਆ, ਗੱਡੀਆਂ 'ਚ ਡੀਜ਼ਲ ਪੈਂਦਾ ਆ, ਟਾਇਰ ਪੈਂਦੇ ਆ, ਸਪੇਅਰ ਪਾਰਟ ਲੱਗਦਾ, ਉਹ ਸਰਕਾਰ ਹੀ ਪੈਸੇ ਦਿੰਦੀ ਤਾਂ ਹੀ ਲੱਗਦਾ।
ਥੋੜਾ ਜਿਹਾ ਬਕਾਇਆ ਰਹਿੰਦਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨੂੰ ਬੇਨਤੀ ਕਰਕੇ ਉਹ ਵੀ ਟਰਾਂਸਪੋਰਟ ਮਹਿਕਮੇ ਨੂੰ ਦਵਾਵਾਂਗੇ। ਟਰਾਂਸਪੋਰਟ ਮਹਿਕਮਾ ਅਹਿਮ ਮਹਿਕਮਾ ਜਿਹੜਾ ਲੋਕਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਉਂਦਾ।
ਸਰ, ਇੱਕ ਜੇਲ੍ਹ ਦੇ ਵਿੱਚ ਲਗਾਤਾਰ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ 'ਚੋਂ ਮੋਬਾਈਲ ਫੋਨ ਮਿਲਣ ਦਾ ਸਿਲਸਿਲਾ ਜਾਰੀ ਹੈਗਾ। ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਮੋਬਾਈਲ ਫੋਨ ਮਿਲ ਰਹੇ ਨੇ ਔਰ ਇਹ ਕਹੀ ਜਾ ਰਹੀ ਹੈ ਕਿ ਇਹ ਥਰੋ ਦੇ ਜ਼ਰੀਏ ਹੁੰਦਾ, ਲੇਕਿਨ ਇਹ ਪਿਛਲੇ ਲੰਮੇ ਸਮੇਂ ਤੋਂ ਥਰੋ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਹੈਗਾ?
ਦੇਖੋ, ਮੈਂ ਤੇ ਪਹਿਲਾਂ ਹੀ ਕਹਿਤਾ ਵੀ ਜਿਹੜਾ ਕੋਈ ਅਫਸਰ ਵੀ ਦੋਸ਼ੀ ਹੋਵੇਗਾ, ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜੀ ਤੁਸੀਂ ਥਰੋ ਦੀ ਗੱਲ ਕੀਤੀ ਆ, ਪਿਛਲੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਸਲ 'ਚ ਜਦੋਂ ਜੇਲ੍ਹ ਬਣਦੀ ਆ, ਚਾਹੀਦਾ ਤੇ ਇਹ ਆ ਵੀ ਜਿਹੜੀ ਬਾਉਂਡਰੀ ਵਾਲ ਆ ਉਹਦੇ ਤੋਂ ਦੂਰ ਬੈਰਕਾਂ ਬਣਨ, ਬੈਰਕਾਂ ਵਿਚਕਾਰ ਬਣਨ ਤੇ ਸਾਈਡਾਂ ਸਾਰੀਆਂ ਖਾਲੀ ਹੋਣ। ਪੁਰਾਣੇ ਸਮੇਂ 'ਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਆਰਕੀਟੈਕਟ ਨੇ ਨਕਸ਼ਾ ਬਣਾਇਆ, ਉਹ ਜਿਹੜੀਆਂ ਜੇਲ੍ਹਾਂ ਆ ਉਹਨਾਂ ਦੀ ਜਿਹੜੀ ਬਾਉਂਡਰੀ ਵਾਲ ਆ ਉਹਦੇ ਨਾਲ ਹੀ ਬੈਰਕਾਂ ਬਿਲਕੁਲ ਬਣਾਈਆਂ। ਉਹ ਜਦੋਂ ਜੇਲ੍ਹਾਂ ਬਣਦੀਆਂ ਉਦੋਂ ਤੇ ਲਾਗੇ ਕੋਈ ਰਿਹਾਇਸ਼ ਨਹੀਂ ਹੁੰਦੀ। ਜਦੋਂ ਜੇਲ੍ਹਾਂ ਬਣ ਜਾਂਦੀਆਂ, ਹੌਲੀ ਹੌਲੀ ਲੋਕ ਜ਼ਮੀਨਾਂ ਵੇਚ ਦਿੰਦੇ ਆ, ਕਲੋਨਾਈਜ਼ਰ ਕਲੋਨੀਆਂ ਕੱਟ ਦਿੰਦੇ ਆ, ਲੋਕ ਆਪਦੇ ਘਰ ਬਣਾਉਣੇ ਸ਼ੁਰੂ ਕਰ ਦਿੰਦੇ ਆ। ਅਗਾਂਹ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਫਾਈਲ ਬਣਾ ਕੇ ਭੇਜਾਂਗੇ ਕਿ ਜਿੱਥੇ ਜੇਲ੍ਹ ਬਣੇ, ਘੱਟ ਤੋਂ ਘੱਟ 1 ਕਿਲੋਮੀਟਰ ਦੇ ਵਿੱਚ ਰਿਹਾਇਸ਼ ਨਾ ਹੋਵੇ, ਕੋਈ ਕਲੋਨੀ ਨਾ ਕੱਟੀ ਜਾਵੇ। ਤੇ ਦੂਜਾ, ਅਗਾਂਹ ਜੇ ਜੇਲ੍ਹ ਬਣੇ ਤੇ ਉਹ ਜੇਲ੍ਹ ਅਸੀਂ ਜਿਹੜੀ ਬਣਾਵਾਂਗੇ, ਉਹ ਬੈਰਕਾਂ ਵਿਚਕਾਏ ਬੰਨ੍ਹ, ਘੇਰੇ ਘੇਰੇ ਜਿਹੜੀ ਬਾਉਂਡਰੀ ਵਾਲ ਉਹਦੇ ਲਾਗੇ ਖਾਲੀ ਜਗ੍ਹਾ ਰਵੇ। ਬਾਕੀ ਸਾਡੀ ਸਰਕਾਰ ਵੱਲੋਂ ਬੜੀ ਸਖਤੀ ਆ, ਜੈਮਰ ਲਾਏ ਜਾ ਰਹੇ ਆ, ਕੈਮਰੇ ਲਾਵਾਂਗੇ ਸਾਰੀਆਂ ਚਾਰ ਦੀਵਾਰੀਆਂ ਦੇ ਆਸੇ-ਪਾਸੇ ਵੀ ਜੇ ਕੋਈ ਥਰੋ ਕਰਦਾ ਉਹਦੇ ਤੇ ਵੀ ਪਰਚਾ ਦਰਜ ਹੋਵੇ। ਤੇ ਜੇ ਕਿਸੇ ਜੇਲ੍ਹ ਚੋਂ ਜ਼ਿਆਦੇ ਮੋਬਾਈਲ ਮਿਲਦੇ ਆ ਜਾਂ ਕੋਈ ਗੈਰ ਇਤਰਾਜ਼ਯੋਗ ਵਸਤਾਂ ਮਿਲਦੀਆਂ ਜਾਂ ਕੋਈ ਨਸ਼ਾ ਮਿਲਦਾ, ਵੇਖੋ ਉਹਦੇ ਲਈ ਜ਼ਿੰਮੇਵਾਰ ਤੇ ਜਿਹੜੇ ਵਿੱਚ ਅਧਿਕਾਰੀ ਨੇ ਉਹ ਵੀ ਜ਼ਿੰਮੇਵਾਰ ਨੇ। ਜੇ ਕੋਈ ਅਧਿਕਾਰੀ ਦੋਸ਼ੀ ਪਾਇਆ ਗਿਆ, ਜਿਵੇਂ ਹੁਸ਼ਿਆਰਪੁਰ ਜੇਲ੍ਹ ਦੇ ਸੁਪਰਡੈਂਟ ਤੇ ਨਾਲ ਜਿਹੜੇ ਚਾਰ ਮੁਲਾਜ਼ਮ ਉਹਨਾਂ ਤੇ ਕਾਰਵਾਈ ਕੀਤੀ ਆ, ਇਸੇ ਤਰ੍ਹਾਂ ਦੂਜੀਆਂ ਜੇਲ੍ਹਾਂ ਜੇ ਪਤਾ ਲੱਗਾ ਵੀ ਦੋਸ਼ੀ ਅਧਿਕਾਰੀ ਨੇ, ਉਹਨਾਂ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਹੋਊ।
ਫਿਰੋਜ਼ਪੁਰ ਦੀ ਜੇਲ੍ਹ ਨੂੰ ਸਰ ਸ਼ਿਫਟ ਕਰਨ ਦੀ ਕੋਈ ਪ੍ਰਾਵਧਾਨ ਹੈਗਾ ਜੀ?
ਟਰਾਂਸਪੋਰਟ ਐਮਵੀਆਈ ਜਿਹੜਾ ਹੈ।
ਹੁਣ ਇਹਨੂੰ ਸ਼ਹਿਰ ਤੋਂ ਬਾਹਰ ਕੱਢਿਆ ਜਾ ਸਕਦਾ ਫਿਰੋਜ਼ਪੁਰ ਦੀ ਜੇਲ੍ਹ ਨੂੰ?
ਦੇਖੋ, ਅਜੇ ਕੋਈ ਵੀ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਜੇਲ੍ਹ ਨੂੰ ਬਾਹਰ ਕੱਢਿਆ ਜਾਵੇ, ਤੇ ਜੇ ਕੋਈ ਲੋੜ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਦੇ ਧਿਆਨ 'ਚ ਲਿਆ ਦਿੱਤਾ ਜਾਵੇ।
Sir, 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 sir.
sir, ਤਸਕਰ ਹੈ, ਨਿੱਕੀਆਂ ਮੱਛੀਆਂ ਦੇ ਘਾਟਾ ਹੈਗਾ, ਇਹਦੇ ਵੱਡੇ ਨਸ਼ਾ ਤਸਕਰ ਹੈਗੇ ਜਿਨ੍ਹਾਂ ਤੋਂ ਪੱਕੀ ਵੀ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਘਰਾਂ ਨੂੰ ਕਿਉਂ?
ਭਾਵੇਂ ਕੋਈ ਛੋਟਾ ਤਸਕਰ ਹੈ ਤੇ ਭਾਵੇਂ ਕੋਈ ਵੱਡਾ ਤਸਕਰ ਆ, ਜਿਹਦੀ ਵੀ ਪ੍ਰਾਪਰਟੀ ਨਾਲ ਅਟੈਚ ਹੋਈ ਆ ਜਾਂ ਜਿਹੜਾ ਸਰਕਾਰੀ ਪ੍ਰਾਪਰਟੀ ਤੇ ਘਰ ਬਣਾ ਕੇ ਬੈਠਾ, ਉਹਨਾਂ ਦੇ ਉੱਤੇ ਕਾਰਵਾਈ ਹੋਊਗੀ। ਜੇ ਕਿਸੇ ਦੀ ਪ੍ਰਾਪਰਟੀ ਅਟੈਚ ਨਹੀਂ ਹੋਈ, ਐਸਐਸਪੀ ਸਾਹਿਬ, ਡੀਸੀ ਸਾਹਿਬ ਮੇਰੇ ਨਾਲ ਨੇ, ਇਹਨਾਂ ਨੂੰ ਪਹਿਲੀ ਮੀਟਿੰਗ 'ਚ ਹੀ ਮੈਂ ਕਹਿ ਗਿਆ ਕਿ ਸਾਰੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ, ਭਾਵੇਂ ਕੋਈ ਵੀ ਤਸਕਰ ਆ, ਇਹ ਲੋਕ ਕਿਸੇ ਦੇ ਸਕੇ ਨਹੀਂਗੇ, ਨਾ ਕਿਸੇ ਲੀਡਰ ਦੇ, ਨਾ ਕਿਸੇ ਪੁਲਿਸ ਅਫਸਰ ਦੇ, ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਆਮ ਲੋਕਾਂ ਦੇ। ਜਿਹੜੇ ਜ਼ਹਿਰ ਵੇਚਦੇ ਆ, ਇਹਨਾਂ ਜ਼ਹਿਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਫਿਰੋਜ਼ਪੁਰ ਜ਼ਿਲ੍ਹਾ ਨਸ਼ਾ ਮੁਕਤ ਕਰਕੇ ਅਸੀਂ ਫਿਰੋਜ਼ਪੁਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਰੰਗਲਾ ਪੰਜਾਬ ਦਵਾਂਗੇ, ਹੱਸਦਾ ਵਸਦਾ ਪੰਜਾਬ।
ਕਿਤੇ ਪਰਮਿਟ ਦਿੱਤੇ ਜਾ ਰਹੇ ਹੈਗੇ ਨੇ ਤੇ ਜਿਹੜੇ ਕੰਡਕਟਰ ਇਹਨਾਂ ਟਿਕਟਾਂ ਕੱਟਣ ਵਾਲੀ ਮਸ਼ੀਨਾਂ ਜਿਹੜੇ ਆਪਦੇ ਕੋਲੋਂ ਪੈਸੇ ਪਾ
ਆਰਟੀਏ ਦਫ਼ਤਰ, ਐਮਬੀਏ ਦਫ਼ਤਰ ਦੇ ਵਿੱਚ
ਜਿਹੜੇ ਟਾਇਰ ਨੇ ਉਹ ਖਰਾਬ ਨੇ।
ਪਾ ਕੇ ਕਰ ਰਹੇ ਸਨ, 2022 ਦੀਆਂ ਉਹ ਐਕਸਪਾਇਰੀ ਹੋ ਚੁੱਕੀਆਂ ਨੇ।
ਨਹੀਂ, ਮਸ਼ੀਨਾਂ ਤਕਰੀਬਨ ਡਿਪੂਆਂ ਦੇ ਵਿੱਚ ਹੈਗੀਆਂ, ਜਿਹੜੀਆਂ ਕੋਈ ਖਰਾਬ ਆ ਉਹ ਵੀ ਅਸੀਂ ਜਲਦੀ ਜੇ ਰਿਪੇਅਰ ਹੋ ਸਕਦੀਆਂ ਜਾਂ ਰਿਪੇਅਰ ਨਹੀਂ ਤੇ ਨਵੀਆਂ ਮਸ਼ੀਨਾਂ ਲੈ ਕੇ ਦੇਵਾਂਗੇ। ਮਸ਼ੀਨਾਂ ਤੇ ਵੱਡੀ ਲੋੜ ਆ, ਟਿਕਟਾਂ ਜਿਹੜੀਆਂ ਕਰਨੀ ਹੁੰਦੀ ਆ ਬੁਕਿੰਗ, ਉਹ ਟਿਕਟਾਂ ਸੌਖੀਆਂ ਕੱਟੀਆਂ ਜਾਂਦੀਆਂ, ਫਿਰ ਬੱਸ ਦੇ ਵਿੱਚ ਜਿਹੜਾ ਡਰਾਈਵਰ ਕੰਡਕਟਰ ਉਹ ਸੌਖਾ ਰਹਿੰਦਾ।
ਮੰਤਰੀ ਸਾਹਿਬ, ਇੱਕ ਨਿੱਕਾ ਕੁਐਸਚਨ ਹੈ ਜੀ।
ਆਰਟੀਏ ਐਮਬੀਏ ਦਫ਼ਤਰ ਦੇ ਵਿੱਚ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ, ਨਾ ਅਪਰੂਵਲਾਂ ਪੈ ਰਹੀਆਂ, ਨਾ ਵੈਰੀਫਾਈ ਕੀਤੇ। ਐਮਬੀਆਈ ਪਾਸਿੰਗ ਕਰਦਾ, ਪੈਸੇ ਵੀ ਲੈ ਜਾਂਦਾ, ਗੱਡੀਆਂ ਫਿਰ ਇਹ ਲੋਕਾਂ ਦੀ ਪਾਸ ਕਰਦਾ।
ਗੱਡੀਆਂ ਵੀ ਪਾਸ ਹੋਣਗੀਆਂ ਤੇ ਗੱਡੀਆਂ ਦੀ ਜੇ ਕੋਈ ਜੇ ਕੋਈ ਐਮਵੀਆਈ ਜਾਂ ਕੋਈ ਆਰਟੀਏ ਕਿਸੇ ਤੋਂ ਰਿਸ਼ਵਤ ਲੈਂਦਾ ਜਾਂ ਕਿਸੇ ਨੂੰ ਖਰਾਬ ਕਰਦਾ, ਮੇਰੇ ਧਿਆਨ 'ਚ ਲਿਆਇਓ, ਉਹਦੇ ਤੇ ਸਖਤ ਤੋਂ ਸਖਤ ਉਸ ਅਧਿਕਾਰੀ ਤੇ ਕਾਰਵਾਈ ਹੋਊਗੀ।
ਜੇ ਕੋਈ ਬੰਦਾ ਸਰ ਉਹਦੇ ਕੰਪਲੇਂਟ ਕਰਦਾ, ਉਹਦੇ ਗਲ ਪੈਣ ਤੱਕ ਜਾਂਦਾ ਬੰਦਾ। ਆ ਲਓ ਸਰ,
ਇਹ 3 ਦਿਨ ਸਾਰੇ 3 ਦਿਨ ਦੇ ਉਹ ਜਾਲੀ ਲਾਇਸੈਂਸ ਨੇ ਜਿਹੜੇ ਲੋਕ
ਪ੍ਰਾਈਵੇਟ ਬੰਦੇ ਬਿਠਾਏ ਨੇ
ਉਸ ਅਧਿਕਾਰੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਇੱਥੇ ਹੈ ਨਹੀਂ।
ਜਿਹੜਾ ਬੰਦਾ ਆਪ ਆ ਕੇ ਆਪਦੀ ਫੋਟੋ ਲਵਾਉਂਦਾ ਜਾਂ ਕੋਈ ਆਪਦਾ ਡਰਾਈਵਰੀ ਲਾਇਸੈਂਸ ਬਣਾਉਣ ਨੂੰ ਦਿੰਦਾ, ਜੇ ਉਹਦੇ ਤੋਂ ਕੋਈ ਵੀ ਕਰਪਸ਼ਨ ਦੀ ਜਾਂ ਖੱਜਲ ਖਰਾਬੀ ਦੀ ਸ਼ਿਕਾਇਤ ਆਉਂਦੀ ਆ ਤੇ ਉੱਤੇ ਕਾਰਵਾਈ ਹੋਊ।
ਸਰ, 108 ਲਾਇਸੈਂਸ ਸਰ, ਇਹ 3 ਦਿਨ ਚ ਬਣੇ, ਇੱਕ ਵੀ ਬੰਦਾ ਲੋਕਲ ਹੈ ਨਹੀਂ, ਇੱਥੇ ਹੈ ਨਹੀਂ, ਵਿਦੇਸ਼ਾਂ 'ਚ ਬੈਠੇ ਆ।
ਇਹ ਜੇ ਉਹ ਬੰਦੇ ਇੱਥੇ ਨਹੀਂ ਹੋਣਗੇ, ਇਹ ਰੱਦ ਵੀ ਹੋਣਗੇ ਤੇ ਕਾਰਵਾਈ ਵੀ ਹੋਊਗੀ ਅਫਸਰ।
108 ਲਾਇਸੈਂਸ ਜਾਲੀ ਜਾਲੀ ਸਰ। ਸਰ, ਇਹ ਲਗਾਤਾਰ ਚੱਲ ਰਿਹਾ ਜੀ ਕੰਮ। ਇਹ ਤਾਂ ਸਿਰਫ 3 ਦਿਨ, ਤੁਸੀਂ ਇੱਕ ਸਾਲ ਦੀ ਚੈਕਿੰਗ ਕਰਾ ਲਓ, ਇੱਥੋਂ ਤੁਹਾਨੂੰ
ਮੈਂ ਕਿਹਾ ਕਾਰਵਾਈ ਤੁਸੀਂ
ਸਰ।
ਹਜ਼ਾਰਾਂ ਲਾਇਸੈਂਸ ਮਿਲਣਗੇ।
ਪ੍ਰਾਈਵੇਟ ਜਿੰਨਾ ਚਿਰ ਆਮ
ਪ੍ਰੋਵਾਈਡ ਕਰਵਾਈ ਗਈ ਹੈ, ਕੀ ਇਹ ਤੁਹਾਡੇ ਹੱਥ 'ਚ ਰਹਿ ਜਾਏਗੀ ਜਾਂ ਕਾਰਵਾਈ ਹੋਊਗੀ? ਕਿਉਂਕਿ ਟਰਾਂਸਪੋਰਟ ਮੰਤਰੀ, ਸੌਰੀ,
ਕਾਰਵਾਈ ਹੋਊਗੀ।
ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਜਾ ਚੁੱਕੀ ਹੈ, ਉੱਥੋਂ ਠੱਪ ਕਰ ਦਿੱਤੀ ਗਈ ਹੈ ਜੀ।
ਨੂੰ ਵੀ ਜਾ ਚੁੱਕੀ ਹੈ, ਪਰ ਉਹ ਠੱਪ ਹੋ ਜਾਂਦੀ ਹੈ ਜੀ ਜਿੰਨੀਆਂ।
ਮੈਂ ਕਿਹਾ ਇਹਦੇ ਤੇ ਤੁਹਾਡੇ 'ਚ ਹਫ਼ਤੇ ਦੇ ਵਿੱਚ ਵਿੱਚ ਕਾਰਵਾਈ ਹੋ ਕੇ ਤੁਹਾਨੂੰ ਅਫਸਰ ਜਿਹੜੇ ਉਹ ਜੇ ਵਾਕਈ ਉਹਨਾਂ ਗਲਤ ਕੀਤਾ ਉਹਨਾਂ ਤੇ ਸਸਪੈਂਡ ਤੇ ਆਰਡਰ ਹੋਣ।
ਸਰ, ਐਮਵੀਆਈ ਦਾ ਵੀ ਬਲਕਿ ਉਹਦਾ ਸਟੇਟਸ ਚੈੱਕ ਕਰਾਓ ਜੀ, ਇੱਥੇ ਕੀ ਲੋਕਾਂ ਨਾਲ ਬਿਹੇਵੀਅਰ ਉਹਦਾ। ਉੱਥੇ ਗਿਆ ਨੂੰ ਲੜਦਾ, ਪੈਸੇ ਤੋਂ ਬਗੈਰ ਕੰਮ ਕੋਈ ਨਹੀਂ ਕਰਦਾ ਜੀ।
ਪ੍ਰਾਈਵੇਟ ਬੰਦੇ ਬਿਠਾਏ ਜੀ ਸਾਰੇ, ਪ੍ਰਾਈਵੇਟ ਬੰਦੇ, ਪ੍ਰਾਈਵੇਟ ਸਾਰੇ ਬੰਦੇ ਬਿਠਾਏ ਜੀ, ਕੋਈ ਕਾਰ।
ਤੇ ਬੰਦੇ ਪ੍ਰਾਈਵੇਟ ਬੰਦੇ ਬਿਠਾਏ ਨੇ। ਸੈਕੰਡਲੀ ਉਹ ਕੰਮ ਜਿਹੜਾ ਕਰਦਾ, ਉੱਥੇ ਬੰਦੇ ਚਲੇ ਜਾਂਦੇ, ਉਹਨੂੰ ਚਿੱਟਾਂ ਜਾਰੀ ਨਹੀਂ ਕਰਦਾ ਜੀ ਪਾਸਿੰਗ ਦੀਆਂ।
ਜੇ ਕੋਈ ਵੀ ਅਧਿਕਾਰੀ ਦੋਸ਼ੀ ਪਾਇਆ ਜਾਊਗਾ, ਮੈਂ ਤੁਹਾਨੂੰ ਵਿਸ਼ਵਾਸ ਦਵਾਤਾ ਵੀ ਕਾਰਵਾਈ ਹੋਊ।
ਟਰੱਕ ਆਪਰੇਟਰ ਪਰੇਸ਼ਾਨ ਹੋ ਰਹੇ ਨੇ।
ਸਰ, ਪੰਜਾਬ ਜੇਲ੍ਹ ਬੋਰਡ ਦੇ ਰੈਵਨਿਊ ਦੇ ਵਿੱਚ ਵਾਧਾ ਕਰਨ ਲਈ ਕੀ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ?
ਪੰਜਾਬ ਜੇਲ੍ਹ ਡਿਪਾਰਟਮੈਂਟ।
ਜੀ, ਜੇਲ੍ਹ ਬੋਰਡ ਬਣਿਆ ਸੀ ਇੱਕ 2021 ਦੇ ਵਿੱਚ ਤੇ ਅਰਪਿਤ ਸ਼ੁਕਲਾ ਜੀ ਨੇ ਪੰਪ ਵੀ ਪੰਜਾਬ ਦੇ ਵਿੱਚ ਚਾਲੂ ਕੀਤੇ ਸੀਗੇ।
ਉਹਦੇ ਵਿੱਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਵੀ ਪੈਟਰੋਲ ਪੰਪ ਲੱਗੇ ਆ, ਹੁਣ ਅਸੀਂ ਨਾਭੇ ਵੀ ਇੱਕ ਪੈਟਰੋਲ ਪੰਪ ਖੋਲ੍ਹਿਆ ਨਵਾਂ, ਫਾਜ਼ਿਲਕਾ ਵੀ ਖੋਲ੍ਹਿਆ। ਸਾਡੀਆਂ ਜੇਲ੍ਹਾਂ ਦੇ ਵਿੱਚ ਬੇਕਰੀਆਂ ਵੀ ਖੁੱਲ੍ਹੀਆਂ। ਨਾਲ ਜੇ ਕੋਈ ਮਿਸਤਰੀ ਦਾ ਕੰਮ ਜਾਂਦਾ ਜਾਂ ਕੋਈ ਕੱਪੜੇ ਬਣਾਉਣ ਦਾ ਕੰਮ ਜਾਂਦਾ, ਉਹ ਸਾਡੀਆਂ ਹੌਜਰੀ ਦੀਆਂ ਮਸ਼ੀਨਾਂ, ਕਈ ਤਰ੍ਹਾਂ ਦੇ ਸਾਡੇ ਵਿੱਚ ਜੇਲ੍ਹਾਂ ਦੇ ਕਾਰਖਾਨੇ ਲੱਗੇ ਆ ਵੱਡੀਆਂ ਜੇਲ੍ਹਾਂ 'ਚ। ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਇਹ ਹੋਊ, ਜਿਹੜੀਆਂ ਸਾਡੀਆਂ ਵੱਡੀਆਂ ਜੇਲ੍ਹਾਂ ਉਹਨਾਂ ਸਾਰੀਆਂ ਦੇ ਵਿੱਚ ਬੇਕਰੀਆਂ, ਲੱਕੜ ਫਰਨੀਚਰ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ, ਕੱਪੜੇ ਬਣਾਉਣ ਦੀਆਂ ਮਸ਼ੀਨਾਂ ਦਿੱਤੀਆਂ ਜਾਣ। ਨਾਲ ਹਰ ਜੇਲ੍ਹ, ਕਿਉਂਕਿ ਜੇਲ੍ਹਾਂ ਤਕਰੀਬਨ ਰੋਡ ਦੇ ਉੱਪਰ ਆ, ਹਰ ਜੇਲ੍ਹ ਦੇ ਅੱਗੇ ਪੈਟਰੋਲ ਪੰਪ ਖੁੱਲ੍ਹੇ, ਨਾਲੇ ਤੇ ਸਰਕਾਰ ਨੂੰ ਇਨਕਮ ਆਵੇ, ਨਾਲ ਜਿਹੜੇ ਚੰਗੇ ਆਚਰਣ ਵਾਲੇ ਕੈਦੀ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੰਮ ਮਿਲੇ, ਕਿਉਂਕਿ ਜੇ ਪੈਟਰੋਲ ਪੰਪ ਤੇ ਕੰਮ ਕਰਨਾ ਤੇ ਉਹ ਤੇ ਬਾਹਰ ਆ ਕੇ ਦੁਨੀਆਂਦਾਰੀ ਦੇ ਵਿੱਚ ਕੰਮ ਕਰਨਾ। ਦੂਜੇ ਕੈਦੀਆਂ ਨੂੰ ਵੀ ਇਹ ਹੋਵੇ ਵੀ ਅਸੀਂ ਵੀ ਚੰਗਾ ਆਚਰਣ ਕਰੀਏ ਤੇ ਅਸੀਂ ਵੀ ਬਾਹਰ ਦੁਨੀਆਂਦਾਰੀ ਵੇਖ ਸਕੀਏ। ਨਾਲ ਉਹਨਾਂ ਨੂੰ ਪੈਸਾ ਮਿਲੇ ਕੈਦੀਆਂ ਨੂੰ, ਉਸ ਪੈਸੇ ਨਾਲ ਉਹ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਪਾਲ ਸਕਣ।
ਨਾਲ ਸਰਕਾਰ ਦੀ ਇਨਕਮ ਵਧੇ ਤੇ ਇਹਦੇ ਨਾਲ ਹੀ ਜੇਲ੍ਹ ਡਿਪਾਰਟਮੈਂਟ ਨੂੰ ਇਨਕਮ ਸੋਰਸ ਵੀ ਬਣ ਜਾਣਾ, ਜਿਹਦੇ ਨਾਲ ਜਿਹੜੇ ਕੈਦੀ ਆ ਉਹਨਾਂ ਦੀਆਂ ਸੁੱਖ ਸਹੂਲਤਾਂ ਜਿਹੜੀਆਂ ਅਸੀਂ ਪੂਰੀਆਂ ਕਰ ਸਕੀਏ। ਕਿਉਂਕਿ ਵੇਖੋ, ਇੱਕ ਹਿਸਾਬ ਨਾਲ ਤੇ ਇਹ ਹੁੰਦੇ ਸੁਧਾਰ ਘਰ ਤੇ ਕੈਦੀ ਵੀ ਇਨਸਾਨ ਨੇ। ਕਈ ਕੈਦੀ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਤੋਂ ਅਚਨਚੇਤ ਕੋਈ ਗੁਨਾਹ ਹੋ ਜਾਂਦਾ। 10-15% ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਆਦੀ ਹੁੰਦੇ ਆ ਵੀ ਅਸੀਂ ਕ੍ਰਾਈਮ ਕਰਨਾ ਹੀ ਕਰਨਾ। 80% 80-85% ਇਹੋ ਜਿਹੇ ਬੰਦੇ ਹੁੰਦੇ ਆ, ਕਈ ਵਾਰ ਉਹ ਗੁੱਸੇ 'ਚ ਕੋਈ ਕਦਮ ਉਠਾ ਬਹਿੰਦੇ ਆ ਜਾਂ ਕਈ ਵਾਰ ਅਚਨਚੇਤ ਹੋ ਜਾਂਦਾ, ਪਰ ਜਦੋਂ ਗੁਨਾਹ ਹੋ ਜਾਂਦਾ, ਕੋਈ ਜੁਰਮ ਹੋ ਜਾਂਦਾ, ਫਿਰ ਉਹਨੂੰ ਸਜ਼ਾ ਮਿਲਦੀ, ਉਹ ਜੇਲ੍ਹ 'ਚ ਜਾਂਦਾ। ਤੇ ਸਾਡੇ ਅਧਿਕਾਰੀਆਂ ਦਾ ਮੇਨ ਮੰਤਵ ਇਹ ਹੁੰਦਾ ਕਿ ਇਹਨਾਂ ਲੋਕਾਂ ਨੂੰ ਸੁਧਾਰ ਕੇ ਜਦੋਂ ਸਜ਼ਾ ਪੂਰੀ ਹੋ ਜਾਂਦੀ ਹੈ, ਇਹਨਾਂ ਨੂੰ ਇਹਨਾਂ ਦੇ ਘਰਾਂ 'ਚ ਭੇਜੀਏ ਤੇ ਇਹ ਆਪਦੇ ਘਰਾਂ 'ਚ ਬਹਿ ਕੇ ਆਪਦੇ ਪਰਿਵਾਰ 'ਚ, ਆਪਦੇ ਬੱਚਿਆਂ 'ਚ ਖੁਸ਼ ਰਹਿਣ ਤੇ ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡੇ ਅਫਸਰ ਬਣਾਉਣ।